ਦਾ। ਕਸ਼ਮੀਰ ਦੇ ਵਿੱਚ ਹੋਏ ਕਤਲੇਆਮ ਦਾ ਜਿਹੜਾ ਆਪਾਂ ਨੇ ਇੱਕ ਕੈਂਡਲ ਮਾਰਚ ਕੱਢਿਆ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਮਲੇਰਕੋਟਲੇ ਦੀ ਇਹ ਧਰਤੀ ਅਮਨ ਔਰ ਸ਼ਾਂਤੀ ਦੀ ਧਰਤੀ ਹੈ, ਆਪਸੀ ਭਾਈਚਾਰੇ ਦੀ ਧਰਤੀ ਹੈ। ਅਸੀਂ ਸਾਰੇ ਇੱਕ ਹਾਂ ਔਰ ਅਸੀਂ ਹਰ ਮੁੱਦੇ ਤੇ ਇੱਕ ਹਾਂ। ਅਸੀਂ ਜ਼ੁਲਮ ਜ਼ਿਆਦਤੀ ਦੇ ਖਿਲਾਫ ਚੱਟਾਨ ਬਣ ਕੇ ਇਕੱਠੇ ਹੋ ਕੇ ਲੜਾਂਗੇ ਔਰ ਸਾਨੂੰ ਵੰਡਿਆ ਨਹੀਂ ਜਾ ਸਕਦਾ, ਸਾਨੂੰ ਪਾੜਿਆ ਨਹੀਂ ਜਾ ਸਕਦਾ। ਇਸੇ ਧਰਤੀ ਤੇ ਜਨਮ ਲਿਆ ਹੈ, ਇਸੇ ਧਰਤੀ ਦੀ ਅਸੀਂ ਤਰੱਕੀ ਲਈ ਕੰਮ ਕਰ ਰਹੇ ਹਾਂ ਔਰ ਇਸੇ ਧਰਤੀ ਤੇ ਰਹਿ ਕੇ ਅਸੀਂ ਕਿਸੇ ਵੀ ਜ਼ਾਲਿਮ ਨੂੰ ਬਖਸ਼ਾਂਗੇ ਨਹੀਂ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅਸੀਂ ਹਮੇਸ਼ਾ ਤਤਪਰ ਹਾਂ। ਔਰ ਸਰਕਾਰ ਨੂੰ ਇੱਕ ਵਾਰ ਫੇਰ ਮੈਂ ਮੰਗ ਕਰਦਾ, ਇਹਨਾਂ ਜ਼ਾਲਮਾਂ ਦੇ ਖਿਲਾਫ ਜਿਨ੍ਹਾਂ ਨੇ ਇਨਸਾਨੀਅਤ ਦਾ ਕਤਲ ਕੀਤਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹਨਾਂ ਨੂੰ ਐਸੀਆਂ ਦਰਦਨਾਕ ਔਰ ਐਸੀਆਂ ਇਬਰਤਨਾਕ ਸਜ਼ਾਵਾਂ ਦਿੱਤੀਆਂ ਜਾਣ ਕਿ ਅੱਗੇ ਨੂੰ ਕੋਈ ਇਦਾਂ ਦੀ ਹਰਕਤ ਕਰਨ ਦੀ ਹਿੰਮਤ ਨਾ ਕਰ ਸਕੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਕੈਂਡਲ ਮਾਰਚ ਦੇ ਵਿੱਚ ਹਿੱਸਾ ਲਿਆ ਹੈ ਔਰ ਇਸੇ ਤਰ੍ਹਾਂ ਆਪਣਾ ਜਿਹੜਾ ਭਾਈਚਾਰਾ ਹੈ, ਆਪਣੀ ਏਕਤਾ ਜਿਹੜੀ ਹੈ, ਉਸ ਨੂੰ ਆਪਣਾ ਬਣਾ ਕੇ ਰੱਖਣਾ ਹੈ ਔਰ ਆਪਣੇ ਦੇਸ਼ ਦੇ ਲਈ, ਆਪਣੇ ਦੇਸ਼ ਦੇ ਲੋਕਾਂ ਦੇ ਲਈ, ਇੱਥੇ ਦੇ ਹਿੰਦੂ ਵੀਰਾਂ ਦੇ ਲਈ, ਸਿੱਖ ਵੀਰਾਂ ਦੇ ਲਈ, ਦਲਿਤ ਵੀਰਾਂ ਦੇ ਲਈ, ਈਸਾਈਆਂ ਦੇ ਲਈ, ਮੁਸਲਮਾਨਾਂ ਦੇ ਲਈ, ਸਾਰਿਆਂ ਨੇ ਆਪਾਂ ਨੇ ਰਲ ਮਿਲ ਕੇ ਹਮੇਸ਼ਾ ਹੀ ਇਕਜੁੱਟ ਹੋ ਕੇ ਆਵਾਜ਼ ਬੁਲੰਦ ਕਰਨੀ ਹੈ।
ਕੈਂਡਲ ਮਾਰਚ ਕੱਢਿਆ, ਸ਼ਰਧਾਂਜਲੀ ਦਿੱਤੀ ਹੈ ਜੀ। ਪਹਿਲਗਾਮ ਦੇ ਵਿੱਚ ਜਿਹੜੇ ਪਿਛਲੇ ਦੋ ਦਿਨ ਪਹਿਲਾਂ ਅ, ਸਤਾਈ ਬੰਦਿਆਂ ਦੀ ਡੈਥ ਹੋਈ ਆ, ਉਹ ਅੱਤਵਾਦ ਦੇ ਅ, ਅੱਤਵਾਦੀਆਂ ਨੇ ਮਾਰੇ ਨੇ। ਬਹੁਤ ਮਾੜੀ ਘਟਨਾ ਹੋਈ ਆ। ਉਹਦੇ ਰੋਸ ਵਜੋਂ ਅੱਜ ਅਸੀਂ ਕੈਂਡਲ ਮਾਰਚ ਕੱਢ ਰਹੇ ਹਾਂ। ਸਾਰਾ ਸਾਡੇ ਇੱਥੋਂ ਦੇ ਹਿੰਦੂ, ਸਿੱਖ, ਮੁਸਲਮਾਨ ਸਾਰੇ ਵੀਰ ਸਾਡੇ ਇੱਥੋਂ ਦੇ ਸ਼ਹਿਰ ਦੇ, ਜੋ ਅਸੀਂ ਗੁਲਦਸਤਾ ਸਾਡਾ, ਉਹ ਅੱਜ ਅਸੀਂ ਸਾਰਿਆਂ ਦੇ ਨਾਲ ਆ, ਇੱਕ ਦੂਜੇ ਦੇ ਨਾਲ ਆ, ਕਿਉਂਕਿ ਕਿਸੇ ਵੀ ਕਮਿਊਨਿਟੀ ਨੂੰ ਅੱਜ ਅ, ਦੁੱਖ ਹੋਇਆ ਤਾਂ ਸਾਰਿਆਂ ਨੂੰ ਹੋਇਆ। ਪਰ ਅਸੀਂ ਇਹੀ ਗੱਲ ਕਹਾਂਗੇ ਵੀ ਜਿਹੜੇ ਅੱਤਵਾਦ ਨੇ ਜੋ ਵੀ ਇਹ ਕੀਤਾ ਜਾਂ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਕਿਉਂਕਿ ਅਸੀਂ ਜੰਮ ਮੈਂ ਖੁਦ ਕਸ਼ਮੀਰ ਦੇ ਵਿੱਚ ਪਹਿਲਗਾਮ ਜਾ ਕੇ ਆਇਆ, ਉਹ ਬਹੁਤ ਹੀ ਵਧੀਆ ਮਾਹੌਲ ਸੀ ਉਸ ਟਾਈਮ ਤੇ। ਅੱਜ ਇੰਡੀਆ ਪੂਰਾ ਕਸ਼ਮੀਰ ਜਾ ਰਿਹਾ ਸੀਗਾ। ਅੱਜ ਸਾਨੂੰ ਬਹੁਤ ਹੀ ਦਿਲ ਨੂੰ ਸੱਟ ਲੱਗੀ ਹੈ, ਕਿਉਂਕਿ ਕਸ਼ਮੀਰ ਦੀ ਡਿਵੈਲਪਮੈਂਟ ਬਹੁਤ ਜ਼ਿਆਦਾ ਹੋ ਗਈ ਸੀ। ਅੱਜ ਬਹੁਤ ਝਟਕਾ ਲੱਗਿਆ ਪੂਰੇ ਦੇਸ਼ ਨੂੰ। ਮੈਂ ਗ੍ਰਹਿ ਮੰਤਰਾਲੇ ਨੂੰ, ਮੋਦੀ ਸਰਕਾਰ ਨੂੰ, ਜਿਹੜੀ ਉਹਨਾਂ ਦੀ ਪ੍ਰਸ਼ਾਸਨ ਨੇ ਜਾਂ ਬੀਐਸਐਫ ਨੇ, ਉੱਥੋਂ ਦੀ ਸਿਕਿਉਰਿਟੀ ਨੇ ਚੂਕ ਕੀਤੀ ਹੈ, ਕਿਉਂਕਿ ਇੱਕ ਇਨਸਾਨ ਜਿਹੜਾ ਮਾਰਨ ਲਈ ਆਇਆ, ਰਿਵਾਲਵਰ ਲੈ ਕੇ ਆਇਆ, ਉਹ ਤਾਂ ਕਮ ਸੇ ਕਮ ਸਿਕਿਉਰਿਟੀ ਨੂੰ ਪਤਾ ਹੋਣਾ ਚਾਹੀਦਾ ਨਾ। ਇਹਦੀ ਜਾਂਚ ਕਰਨੀ ਚਾਹੀਦੀ ਹੈ ਵੀ ਕਿਉਂ ਆਈ ਇਹ, ਕੀ ਕਾਰਨ ਸੀ ਉਹਦਾ। ਇਸ ਤਰ੍ਹਾਂ ਦੀਆਂ ਏਜੰਸੀਆਂ ਨੂੰ, ਇਹਨਾਂ ਨੂੰ ਸਿਕਿਉਰਿਟੀ ਨੂੰ ਰੋਕਣਾ ਚਾਹੀਦਾ। ਇਹ ਇਸ ਗੱਲੋਂ ਮੈਂ ਕਹੂੰਗਾ ਸਰਕਾਰ ਦੀ ਵੀ ਨਾਲਾਇਕੀ ਰਹੀ ਹੈ, ਜਿਹੜਾ ਕਿ ਇਹ ਸਾਡੇ ਜਿੰਨੇ ਵੀ ਉੱਥੋਂ ਦੇ ਗਏ ਅਹ, ਉਹਦੇ ਮਾਰੇ ਗਏ ਵਿਚਾਰੇ, ਜਿ- ਅਹ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਸੀ ਵੀ ਅੱਜ ਕੀ ਹੋਣਾ ਸਾਡੇ ਨਾਲ। ਉਹਦੇ 'ਚ ਅਸੀਂ ਅੱਜ ਸ਼ਰਧਾਂਜਲੀ ਦੇ ਰਹੇ ਹਾਂ ਜੀ। ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਸਾਰੇ ਧਰਮਾਂ ਨੇ ਰਲ ਕੇ, ਉਹਦੇ ਲਈ ਇਹ ਅੱਜ ਏਕਤਾ ਦਾ ਸਬੂਤ ਦੇ ਰਹੇ ਹਾਂ ਜੀ ਤੇ ਸ਼ਰਧਾਂਜਲੀ ਪ੍ਰਗਟ ਕਰ ਰਹੇ ਹਾਂ।
ਮਾਲੇਰਕੋਟਲਾ ਬਹੁਤ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਸਾਰੇ ਜਾਤਾਂ ਦੇ ਧਰਮ ਇਕੱਠੇ ਹੁੰਦੇ।
ਬਿਲਕੁਲ ਜੀ, ਇੱਕ ਹਾਂ ਦਾ ਨਾਰਾ ਮਾਰਿਆ ਜੀ ਨਵਾਬ ਜੀ ਨੇ ਸਿੱਖਾਂ ਦੀ ਖਾਤਰ। ਅੱਜ ਵੀ ਉਹਨਾਂ ਦਾ ਨਾਮ ਆ ਹਰ ਘਰ ਦੇ ਹਰ ਦਿਲ 'ਚ ਨਾਮ ਆ, ਕਿਉਂਕਿ ਅੱਜ ਸਾਡਾ ਵੀ ਹਾਂ ਦਾ ਨਾਰਾ ਹੀ ਹੈ ਇਹ। ਇਹ ਹਾਂ ਦਾ ਨਾਰਾ ਹੀ ਹੈ ਵੀ ਇਹ ਕਿਸੇ ਵੀ ਕਮਿਊਨਿਟੀ ਨਾਲ ਚਾਹੇ ਚਾਹੇ ਸਾਰੇ ਕੋਈ ਵੀ ਹੋਵੇ, ਦੁੱਖ ਤਾਂ ਦੁੱਖ ਹੀ ਹੈ। ਬਿਲਕੁਲ ਹਾਂ ਦਾ ਨਾਰਾ ਮਾਰ ਰਹੇ ਹਾਂ, ਪ੍ਰਸ਼ਾਸਨ ਨੂੰ ਜਗਾ ਰਹੇ ਹਾਂ, ਸਰਕਾਰ ਨੂੰ ਜਗਾ ਰਹੇ ਹਾਂ ਵੀ ਇਹ ਬਿਲਕੁਲ ਹੋਣਾ ਨਹੀਂ ਚਾਹੀਦਾ। ਸਿਕਿਉਰਿਟੀ ਸਾਡੀ, ਇੰਨਾ ਟੈਕਸ ਦਿੰਦੇ ਆ ਅਸੀਂ, ਇਹ ਸਿਕਿਉਰਿਟੀ ਲਈ ਦਿੰਦੇ ਆ ਜੀ ਟੈਕਸ।
ਇਹ ਪਹਿਲਗਾਮ ਦੇ ਵਿੱਚ ਜਿਹੜੇ ਕੁਝ ਇਨੋਸੈਂਟ ਲੋਕ ਉੱਥੇ ਘੁੰਮਣ ਗਏ ਸੀਗੇ, ਉਹਨਾਂ ਨੂੰ ਟਾਰਗੇਟ ਕੀਤਾ, ਟਾਰਗੇਟ ਕਿਲਿੰਗ ਕੀਤੀ ਗਈ ਅੱਤਵਾਦੀਆਂ ਦੇ ਵੱਲੋਂ। ਉਹਦੀ ਅਸੀਂ ਮਾਲੇਰਕੋਟਲਾ ਦੇ, ਪੰਜਾਬ ਦੇ ਔਰ ਸਾਰੇ ਹਿੰਦੁਸਤਾਨ ਦਾ ਜਿਹੜਾ ਮੁਸਲਮਾਨ ਹੈ, ਅਸੀਂ ਪੁਰਜ਼ੋਰ ਉਹਦੀ ਮਜ਼ੱਮਤ ਕਰਦੇ ਹਾਂ। ਬਲਕਿ ਕਸ਼ਮੀਰ ਦਾ ਜਿਹੜਾ ਉਸ- ਅ, ਮੁਸਲਮਾਨ ਹੈ, ਉੱਥੇ ਉਹਨਾਂ ਦੇ ਉਸ ਦਿਨ ਦੀ ਰੋਟੀ ਤੱਕ ਨਹੀਂ ਪੱਕੀ ਹੈ। ਉਹਨਾਂ ਨੂੰ ਇੰਨਾ ਜ਼ਿਆਦਾ ਇੰਨੇ ਜ਼ਿਆਦਾ ਗਮਜ਼ਦਾ ਨੇ। ਔਰ ਜਿਹੜੇ ਲੋਕ ਉੱਥੇ ਸਰਵਾਈਵ ਕੀਤੇ ਨੇ, ਉਹਨਾਂ ਨੇ ਵੀ ਦੱਸਿਆ ਕਿ ਉੱਥੇ ਇੱਕ ਇੱਕ ਲੜਕਾ ਬਚਾਉਂਦਾ ਬਚਾਉਂਦਾ ਵੀ ਉਹਨਾਂ ਨੂੰ ਉਹ ਵੀ ਬੰਦਾ ਉੱਥੇ ਅ, ਸ਼ਹੀਦ ਹੋਇਆ।
ਹੂੰ ਸ਼ਹੀਦ ਹੋਇਆ। ਜੀ।
ਔਰ ਦੂਸਰੀ ਗੱਲ, ਜਿਹੜਾ ਇਸ ਵਕਤ ਉਹ ਅੱਤਵਾਦ ਜਿਹੜਾ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ ਹੋਵੇ, ਭਾਰਤ ਦੇ ਵਿੱਚ ਜਿਹੜਾ ਇੱਕ ਘਟਨਾ ਹੋਈ ਹੈ ਇਹ ਹੋਵੇ, ਇਜ਼ਰਾਈਲ ਵੱਲੋਂ ਜੋ ਫਿਲਸਤੀਨ ਦੇ ਉੱਪਰ ਜ਼ੁਲਮ ਕੀਤਾ ਜਾ ਰਿਹਾ, ਅੱਤਵਾਦ ਫੈਲਾਇਆ ਜਾ ਰਿਹਾ ਉਹ ਹੋਵੇ, ਉਸ ਤੋਂ ਇਲਾਵਾ ਨੈਕ- ਨਕਸਲਾਈਟ ਜਿਹੜੇ ਹੈਗੇ ਨੇ ਏਰੀਆ ਉਹ ਹੋਵੇ, ਅੱਤਵਾਦ ਦਾ ਤਾਂ ਦੁਨੀਆ ਦੇ ਵਿੱਚ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਹੋਣਾ ਚਾਹੀਦਾ।